ਪਾਪਾ ਗਿਆ, ਪਾਪਾ ਨਹੀਂ ਮਿਲਦਾ ਪਾਪਾ।
ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿੰਨੇ ਪਾਪਾ ਨੂੰ ਹਿੱਟ ਕੀਤਾ ਮਿਲਣਾ ਚਾਹੀਦਾ।
ਜਵਾਨ ਜ਼ਨਾਨੀ ਰਹਿ ਗਈ, ਬੱਚਾ ਕੋਈ ਰਹਿ ਗਿਆ, ਕੋਈ ਕਰ ਸੀ ਕੰਮ।
ਕੀ ਨਾਂ ਕੀ ਹੈ ਜੀ ਆਪਣਾ?
ਮੇਰਾ ਰਾਮਦੀਪ।
ਅੱਛਾ ਜੀ, ਕੀ ਹੋਇਆ ਸੀਗਾ, ਕਿੱਦਾਂ ਇਤਲਾਹ ਮਿਲੀ ਸੀ ਤੁਹਾਨੂੰ ਕੀ?
ਮੇਰਾ ਮੁੰਡਾ ਗਏ ਸੀ ਦਿਹਾੜੀ ਲਾਉਣ ਮੰਡੀ।
ਅੱਛਾ ਜੀ।
ਵੀਰਵਾਰ ਨੇ ਮੰਡੀ ਕੋ ਆਉਣ ਲੱਗਾ ਸੀ ਰਸਤੇ ਵਿੱਚ, ਇੱਧਰ ਜਾਂਦਾ ਜਾਂਦਾ ਬਾਹਰੋਂ ਕੈਮ ਨੇ ਰਸਤੇ ਤੇ ਗੱਡੀ ਨਾ ਐਕਸੀਡੈਂਟ ਹੋ ਗਿਆ।
ਹੂੰ।
ਫਿਰ ਇਹ ਗੱਡੀ ਵਾਲੇ ਨੇ ਚੱਕਿਆ ਨਹੀਂ, ਫਿਰ ਉੱਥੇ ਉਹ ਪਤਾ ਨਹੀਂ ਕਿਤੇ ਚੋਟਾਂ ਲੱਗੀਆਂ, ਉਹਨਾਂ ਨੇ ਕੋਈ ਨਹੀਂ ਚੱਕਿਆ।
ਹੂੰ।
ਫਿਰ ਪਤਾ ਦੂਜੀ ਗੱਡੀ ਵਾਲਾ ਕੋਈ ਆ ਗਿਆ, ਉਹਨਾਂ ਚੱਕਿਆ ਤੇ ਫਿਰ ਉਹਨਾਂ ਹਸਪੀਟਲ ਲੈ ਗਏ।
ਅੱਛਾ। ਅੱਛਾ ਜੀ, ਤੁਹਾਨੂੰ ਕਿੱਦਾਂ ਇਤਲਾਕ ਹੋਇਆ ਸੀ, ਕਿਹਦਾ ਫੋਨ ਆਇਆ ਸੀ ਤੁਹਾਨੂੰ?
ਮੈਨੂੰ ਫੋਨ ਨਹੀਂ ਸੀ ਆਇਆ।
ਹਾਂਜੀ।
ਅਸੀਂ ਲੱਭਣ ਗਏ ਸੀ।
ਅੱਛਾ ਜੀ।
ਅਸੀਂ ਲੱਭਣ ਗਏ ਸੀ ਤੇ ਲੱਭਦੇ ਲੱਭਦੇ ਲੱਭਾ ਨਹੀਂ।
ਹੂੰ।
ਜਦੋਂ ਨੌ ਵੱਜ ਗਏ, ਦਸ ਵੱਜ ਗਏ ਤੇ ਕਿਸ ਨੇ ਕਹਿਤਾ ਤੁਸੀਂ ਜਾ- ਜਾਓ ਸਿਵਲ ਹਸਪਤਾਲ ਪਤਾ ਕਰੋ, ਤੁਹਾਨੂੰ ਲਾਸ਼ ਮਿਲੇਗਾ।
ਹੂੰ।
ਤੇ ਲਾਸ਼ ਫਿਰ ਉੱਥੇ ਉੱਥੇ ਲਾਸ਼ ਮਿਲੀ, ਫਿਰ ਲਾਸ਼ ਦੇਂਦੀ ਨਹੀਂ ਸੀ। ਫਿਰ ਸ਼ਾਮ ਪੈ ਗਿਆ, ਛੇ ਵਜੇ, ਸਾਢੇ ਛੇ ਵਜੇ ਸੰਸਕਾਰ ਹੋਈ ਸੀ।
ਅੱਛਾ ਜੀ।
ਅਤੇ ਗਰੀਬ ਮੁੰਡਾ ਹੈ, ਬਹੁਤ ਗਰੀਬ ਮੁੰਡਾ ਵੇ।
ਮੌਕੇ ਤੇ ਪੁਲਿਸ ਪਹੁੰਚੀ ਸੀਗੀ ਉੱਥੇ ਜੀ?
ਮੌਕੇ ਤੇ ਪੁਲਿਸ ਨਹੀਂ ਹੋਈ, ਕੋਈ ਪੁਲਿਸ ਨਹੀਂ ਹੋਈ ਉੱਥੇ।
ਅੱਛਾ ਜੀ।
ਹਾਂ, ਕਿਸ ਨੇ ਨਹੀਂ ਚੱਕਾ ਹੈ ਤੇ ਨਾ ਕਿਸ ਨੇ ਕੁਛ ਕਿਹਾ, ਬਸ ਉਹ ਤੇ ਪਏ ਤੇ ਪੈ ਰਹਿ ਗਿਆ, ਦੂਜੀ ਗੱਡੀ ਵਾਲਾ ਲੈ ਗਿਆ।
ਅੱਛਾ, ਕਿਸੇ ਨੇ ਹੈਲਪ ਨਹੀਂ ਕੀਤੀ? ਅਗਰ ਕਿਤੇ ਹੈਲਪ ਕੀਤੀ ਹੁੰਦੀ ਕੀ ਪਤਾ ਬਚ।
ਕੋਈ ਕੋਈ ਨੇ ਹਾਲ ਨਹੀਂ ਕੀਤੀ। ਸਾਰੇ ਵੇਖਦੇ ਦੌੜਦੇ ਗੱਡੀਆਂ ਦੌੜਦੇ ਸੀ ਕਿ ਨਹੀਂ ਨਹੀਂ ਚੱਕਾ ਨਹੀਂ। ਫਿਰ ਇੱਕ ਗੱਡੀ ਹੋਈ, ਉਸ ਗੱਡੀ ਵਾਲੇ ਨੇ ਚੱਕੀ, ਫਿਰ ਫਿਰ ਹਸਪੀਟਲ ਲੈ ਗਏ, ਫਿਰ ਲੈ ਗਏ, ਫਿਰ ਲਾਸ਼ ਉੱਤੇ ਪਈ ਸੀ।
ਹੂੰ।
ਸਾਨੂੰ ਸਾਢੇ ਪੰਜ ਸਾਢੇ ਪੰਜ ਵਜੇ ਸਾਨੂੰ ਲਾਸ਼ ਮਿਲ ਗਈ।
ਹੂੰ।
ਹਾਂ।
ਤੇ ਪੁਲਿਸ ਵੱਲੋਂ ਕੀ ਸ਼ਾਸਨ ਮਿਲਦਾ ਹੈ? ਤੁਸੀਂ ਪੁਲਿਸ ਵਾਲੇ ਗਏ ਸੀਗੇ ਥਾਣੇ ਵਗੈਰਾ?
ਨਹੀਂ, ਥਾਣੇ ਗਏ ਸੀ, ਥਾਣੇ ਵਾਲੇ ਲੱਭ ਲੱਭ ਕੇ ਪਤਾ ਨਹੀਂ ਥਾਣੇ ਵਾਲੇ ਨੇ ਫਿਰ ਕੀ ਕਿਹਾ ਹੁੰਦੇ, ਫਿਰ ਮੁੰਡੇ ਤਾਂ ਕਹਿੰਦੇ ਕਾਰਵਾਈ ਕਰ ਦਿਓ, ਕਾਰਵਾਈ ਕਰਾਂਗੇ ਤੇ ਜੋ ਬਣੇ ਕਰ ਦੇਣੇ ਆ, ਹਿਸਾਬ ਕਿਤਾਬ ਕੋਈ ਨਹੀਂ।
ਮਤਲਬ ਕਿ ਕੋਈ ਕਾਰਵਾਈ ਕਰ ਰਹੇ ਆ ਹੁਣ ਕਿ ਨਹੀਂ ਕਰ ਰਹੇ?
ਸ਼ੁ- ਕਾਰਵਾਈ ਸ਼ੁਰੂ ਹੋਈ, ਉਹ ਕਾਰਵਾਈ ਸ਼ੁਰੂ ਹੈ ਨਾ, ਕਰਦੇ ਆ ਕਰ।
ਕਾਰਵਾਈ ਕਰ ਰਹੇ ਆ, ਮਤਲਬ ਕਿ ਉਹਨਾਂ ਨੇ ਤੁਹਾਨੂੰ ਸ਼ਾਸਨ ਦਿੱਤਾ ਕਿ ਇਹ ਬੰਦੇ ਫੜ ਲਾਂਗੇ।
ਹਾਂ, ਬੰਦੇ ਫੜੋ।
ਕਿੱਦਾਂ ਦੇਖਦੇ ਹੋ ਆਂਟੀ, ਅੱਜ ਕੱਲ੍ਹ ਜਣੇ ਖਣੇ ਜਿਹੜਾ ਕਿ ਗੱਡੀ ਹਿੱਟ ਕਰ ਜਾਂਦੇ ਆ, ਹੈਲਪ ਨਹੀਂ ਕਰਦੇ ਕਿਸੇ ਦੀ, ਕੀ ਕਹਿਣਾ ਚਾਹੁੰਦੇ ਨੇ ਲੋਕਾਂ ਨੂੰ ਕਿ ਕਿਸੇ ਦਾ ਐਕਸੀਡੈਂਟ ਹੁੰਦਾ ਤੇ ਉੱਥੇ ਹੈਲਪ ਕਰਨੀ ਚਾਹੀਦੀ ਹੈ?
ਅਲ ਤਾਂ ਕਹਿਣੀ ਚਾਹੀਦੀ ਹੈ, ਕਿਉਂ ਨਹੀਂ ਕਹਿਣੀ ਚਾਹੀਦੀ? ਗਰੀਬ ਮੁੰਡਾ ਨਹੀਂ ਸਾਫ ਕਰਨਾ ਚਾਹੀਦਾ ਵੇ। ਉਹ ਮੰਡੀ 'ਚ ਵਿਚਾਰਾ ਦਿਹਾੜੀਆਂ ਲਾਉਂਦੇ, ਦਿਹਾੜੀਆਂ ਵਾਲੇ ਮੁੰਡੇ ਨੂੰ ਮੈਨੂੰ ਮਾਰ ਦਿੱਤਾ ਤੇ ਫਿਰ ਉਹ ਉਸ ਮੁੰਡਾ ਤੇ ਜ਼ਨਾਨੀ ਕਿਦਾਂ ਟਾਈਮ ਪਾਸ ਕਰੇਗਾ?
ਹੂੰ। ਹੂੰ।
ਉਹਨਾਂ ਨੂੰ ਰੋਟੀ ਕਿੱਥੇ ਮਿਲੇਗਾ?
ਕਿੰਨੇ ਬੱਚੇ ਸੀ ਉਹਨਾਂ ਦੇ?
ਉਹਦੇ ਇੱਕ ਮੁੰਡਾ ਹੈ, ਇੱਕ ਕੁੜੀ ਹੈ, ਇੱਕ ਕੁੜੀ ਵੀ ਹੋਈ ਹੈ ਤੇ ਉਹ ਜ਼ਨਾਨੀ ਹੈ ਤੇ ਮੈਂ ਉਸਦੀ ਮਾਂ ਤੇ ਉਹ ਮੇਰਾ ਪੁੱਤਰ ਹੈ।
ਹੂੰ।
ਇਹ ਦੋ।
ਅੱਛਾ, ਕੀ ਨਾਂ ਕੀ ਸੀਗਾ ਉਹਨਾਂ ਦਾ ਜਿਨ੍ਹਾਂ ਦਾ ਡੈਥ ਹੋਈ ਹੈ?
ਸ੍ਰੀ ਰਾਮ।
ਅੱਛਾ, ਸ਼੍ਰੀ ਰਾਮ ਸੀਗਾ ਉਹਨਾਂ ਦਾ ਨਾਮ, ਠੀਕ ਹੈ ਜੀ।
ਹਾਂ।
ਨਾਂ ਕੀ ਆਪਣਾ?
ਪਲਕ।
ਅੱਛਾ, ਜਿਨ੍ਹਾਂ ਦੀ ਡੈਥ ਹੋਈ ਹੈ ਉਹ ਤੁਹਾਡੇ ਕੀ ਲੱਗਦੇ ਸੀਗੇ?
ਪਾਪਾ ਹੈ।
ਅੱਛਾ ਜੀ, ਤੁਹਾਨੂੰ ਕਿੱਦਾਂ ਇਤਲਾਕ ਆਇਆ ਸੀਗਾ ਕਿ ਇੱਦਾਂ?
ਔਰ ਉਹ ਇੱਕ ਕੰਮ ਤੇ ਗਏ ਸੀਗੇ ਵੀਰਵਾਰ ਨੂੰ ਤੇ ਅਪ- ਰਾਤ ਨੂੰ ਦਸ ਸਾਢੇ ਦਸ ਵਜੇ ਤੱਕ ਆ ਜਾਂਦੇ ਆ, ਪਰ ਉਸ ਦਿਨ ਆਏ ਨਹੀਂ।
ਜੀ। ਅੱਛਾ ਜੀ। ਹੂੰ।
ਫਿਰ ਆਪਾਂ ਕਈ ਵਾਰੀ ਲੇਟ ਵੀ ਹੋ ਜਾਂਦੇ ਆ, ਆਪਾਂ ਬਾਰਾਂ ਇੱਕ ਵਜੇ ਤੱਕ ਲੱਭੇ, ਉਹ ਸਾਨੂੰ ਆਏ ਨਹੀਂ ਘਰੇ।
ਜੀ। ਹਾਂ।
ਫਿਰ ਉਹ ਨੈਕਸਟ ਮਾਰਨਿੰਗ ਤੱਕ ਵੀ ਨਹੀਂ ਆਏ, ਅਸੀਂ ਲੱਭੇ। ਫਿਰ ਆਪਾਂ ਪੁਲਿਸ ਸਟੇਸ਼ਨ ਗਏ ਉਹਨਾਂ ਦੀ ਰਿਪੋਰਟ ਕਰਵਾਉਣ ਵਾਸਤੇ, ਤੇ ਆਪਾਂ ਜਿੱਦਾਂ ਗਏ, ਉਹਨਾਂ ਆਪਾਂ ਕਿਹਾ ਕਿ ਵੀ ਸਾਡੇ ਪਾਪਾ ਮਿਸਿੰਗ ਹੈ, ਰਾਤ ਦੇ ਘਰ ਨਹੀਂ ਆਏ, ਤੇ ਉਹਨਾਂ ਨੇ ਫੋਟੋ ਕੱਢ ਕੇ ਦਿਖਾ ਦਿੱਤੀ ਸਾਨੂੰ।
ਅੱਛਾ ਜੀ। ਹੂੰ। ਹੂੰ।
ਉਹਨਾਂ ਦਾ ਐਕਸੀਡੈਂਟ ਹੋਇਆ ਹੋਣਾ, ਤੇ ਉਹਨਾਂ ਨੇ ਸਾਨੂੰ ਫੋਟੋ ਕੱਢ ਕੇ ਦਿਖਾ ਦਿੱਤੀ ਕਿ ਇਹ ਹੈ।
ਅੱਛਾ ਜੀ। ਹੂੰ।
ਉਹ ਕਿਹਾ ਸੀ ਕਿ ਹਾਂਜੀ, ਇਹ ਸਾਡੇ ਪਾਪਾ, ਉਹਨਾਂ ਦੀ ਡੈਥ ਹੋ ਗਈ ਹੋਈ ਸੀਗੀ ਰਾਤ ਨੂੰ। ਕਹਿੰਦੇ ਸਾਢੇ ਗਿਆਰਾਂ ਵਜੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਔਰਸਨੋਵਾ ਹਸਪੀਟਲ ਦੇ ਕੋਲ।
ਹੂੰ।
ਤੇ ਉਹ ਕਿਹਾ ਫਿਰ ਉਹਨਾਂ ਨੂੰ ਗੱਡੀ ਗੁੱਡੀ ਹਿੱਟ ਕਰਕੇ ਗਈ ਹੈ।
ਹੂੰ
ਫਿਰ ਉੱਥੇ ਮੌਕੇ ਤੇ ਕੋਈ ਜ਼ੋਮੈਟੋ ਵਾਲਾ ਸੀਗਾ, ਉਹਨਾਂ ਨੇ ਉਹਨਾਂ ਦੀ ਹੈਲਪ ਕੀਤੀ ਪਾਪਾ ਦੀ।
ਹੂੰ ਹੂੰ
ਐਕਸੀਡੈਂਟ ਟਾਈਮ ਉਹਨਾਂ ਨੇ ਦੇਖਿਆ ਤੇ ਫਿਰ ਜਦੋਂ ਉਹਨਾਂ ਨੂੰ ਹਸਪੀਟਲ ਲੈ ਕੇ ਗਏ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀਗੀ।
ਅੱਛਾ, ਮੌਕੇ ਤੇ ਡੈਥ ਹੋ ਚੁੱਕੀ ਸੀ।
ਡੈਥ ਹੋ ਗਈ ਸੀਗੀ।
ਜਿਹੜਾ ਗੱਡੀ ਵਾਲਾ?
ਜਿਹਨੇ ਗੱਡੀ ਵਾਲੇ ਨੇ ਹਿੱਟ ਕੀਤੀ, ਉਹ ਤਾਂ ਉਸੇ ਟਾਈਮ ਫਰਾਰ ਹੋ ਗਿਆ ਸੀਗਾ। ਆਪਾਂ ਨੈਕਸਟ ਡੇ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇਖਿਆ, ਪਰ ਉਹਦੇ 'ਚ ਉਹ ਮਾਰ ਗਏ।
ਹੂੰ
ਪਾਪਾ ਪੂਰੇ ਆਏ, ਉਹਨਾਂ ਦੀ ਗੱਡੀ ਗੁੱਡੀ ਸਾਈਡ ਤੋਂ ਸਾਰਾ ਕੁਝ ਆਇਆ।
ਹੂੰ
ਪਾਪਾ ਨੂੰ ਮਤਲਬ ਕਿੱਦਾਂ ਹਿੱਟ ਕੀਤਾ, ਪਾਪਾ ਸਾਈਡ ਤੇ ਸੀਗੇ, ਹਿੱਟ ਕਰਕੇ ਉਸੇ ਟਾਈਮ ਚਲਾ ਗਿਆ ਪਾਪਾ ਬਾਹਰ?
ਪੈਦਲ ਜਾ ਰਹੇ ਸੀਗੇ ਕਿ
ਹਾਂਜੀ, ਪੈਦਲ ਹੀ ਸੀਗੇ।
ਉਹ ਉਹ ਪੈਦਲ ਪੈਦਲ ਜਾ ਰਹੇ ਸੀਗੇ। ਅੱਛਾ, ਕੋਈ ਗੱਡੀ ਨੰਬਰ ਵਗੈਰਾ ਉੱਥੇ ਆਇਆ ਸੀਸੀਟੀਵੀ?
ਗੱਡੀ ਨੰਬਰ ਦਾ ਜੇ ਲੱਭਾਂਗੇ, ਅਜੇ ਕਨਫਰਮ ਨਹੀਂ ਹੈਗਾ। ਬਰਾਊਨ ਜਿਹੇ ਕਲਰ ਦੀ ਕੋਈ ਗੱਡੀ ਸੀਗੀ।
ਹੂੰ
ਮਤਲਬ ਸਾਰਾ ਕੁਝ ਆਇਆ, ਉਹਨਾਂ ਨੂੰ ਹਿੱਟ ਕੀਤੀ ਗੱਡੀ ਨੇ, ਸਭ ਕੁਝ ਆਇਆ, ਬਸ ਗੱਡੀ ਦਾ ਨੰਬਰ ਸ਼ੋ ਨਹੀਂ ਹੋਇਆ।
ਹੂੰ ਹੂੰ ਅੱਛਾ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਸਾ-
ਪੁਲਿਸ ਪ੍ਰਸ਼ਾਸਨ ਵੱਲੋਂ ਕੱਲ ਤੱਕ ਉਹਨਾਂ ਨੇ ਡੈੱਡ ਬੋਡੀ ਦੁਬਾਰਾ ਦੇ ਦਿੱਤੀ। ਕੱਲ ਆਪਾਂ ਵੀ ਮਤਲਬ ਪਾਪਾ ਦਾ ਸੰਸਕਾਰ ਸੀਗਾ, ਸਾਨੂੰ ਕੁਝ ਨਹੀਂ। ਅੱਜ ਦਾ ਦੇਖੋ ਕੀ ਉਹਨਾਂ ਨੇ ਕੁਝ ਕੀਤਾ ਕਿ ਨਹੀਂ ਕੀਤਾ, ਸਾਨੂੰ ਕੁਝ ਨਹੀਂ ਪਤਾ।
ਉਹਨਾਂ ਕੋਲ ਸੀਸੀਟੀਵੀ ਫੁਟੇਜ ਵਗੈਰਾ ਤੁਸੀਂ ਦੇਖ ਕੇ ਆਏ ਸੀ ਉਹਨਾਂ?
ਉਹ ਫੋਟੋਜ਼ ਵਗੈਰਾ ਹਾਂਜੀ, ਖੁਦ ਸਾਡੇ ਮਤਲਬ ਐਮਐਲਏ ਵਗੈਰਾ ਨੇ ਵੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਟੋਜ਼ ਵਗੈਰਾ ਖੁਦ ਕਰਵਾਈਆਂ।
ਹੂੰ
ਦੇਖੋ ਬਾਕੀ ਅਜੇ ਕੁਝ ਹੋਇਆ ਕਿ ਨਹੀਂ ਹੋਇਆ।
ਮਤਲਬ ਕਿ ਪੁਲਿਸ ਵੱਲੋਂ ਕੋਈ ਸ਼ਾਸਨ ਨਹੀਂ ਮਿਲ ਰਿਹਾ ਜਾਂ ਕੁਝ ਵੀ?
ਇਸ ਟਾਈਮ ਅਸੀਂ ਉਹਨਾਂ ਨਾਲ ਅਜੇ ਪੁਲਿਸ ਵਾਲਿਆਂ ਨਾਲ ਕੋਈ ਗੱਲ ਗੁੱਲ ਨਹੀਂ ਕੀਤੀ। ਹੋਇਆ ਕਿ ਉਹਨਾਂ ਨੇ ਕੁਝ ਕੀਤਾ ਆਪਣੇ ਵੱਲੋਂ ਕਿ
ਨਹੀਂ, ਤੁਸੀਂ ਜੋ ਥਾਣੇ ਗਏ ਸੀ, ਤੁਹਾਨੂੰ ਪਤਾ ਲੱਗਾ ਵਾ ਕਿ ਐਦਾਂ ਹੋਇਆ ਹੈ?
ਹਾਂ, ਉਹਨਾਂ ਨੇ ਇਹੀ ਕਿਹਾ ਕਿ ਸਾਨੂੰ ਸਿਰਫ ਫੋਨ ਆਇਆ ਕਿ ਇੱਥੇ ਦਾ ਕਿਸੇ ਦਾ ਐਕਸੀਡੈਂਟ ਹੋ ਗਿਆ।
ਹੂੰ
ਉਹਨਾਂ ਨੇ ਕੁਝ ਮੌਕੇ ਤੇ ਉਹਨਾਂ ਨੂੰ ਵੀ ਨਹੀਂ ਪਤਾ ਕਿੱਦਾਂ ਹੋਇਆ, ਕਿੱਦਾਂ ਨਹੀਂ।
ਕਿੰਨੇ ਕੁ ਵਜੇ ਟਾਈਮ ਸੀਗਾ ਜੀ ਉਹ?
ਪਾਪ ਉਹ ਆਪਾਂ ਸੀਸੀਟੀਵੀ ਤੋਂ ਸਾਡੇ ਸਵਾ ਗਿਆਰਾਂ, ਸਾਢੇ ਗਿਆਰਾਂ ਦੇ ਵਿੱਚ ਵਿੱਚ ਸੀਗਾ।
ਅੱਛਾ, ਸਵਾ ਗਿਆਰਾਂ, ਸਾਢੇ ਗਿਆਰਾਂ।
ਹਾਂ, ਸਾਢੇ ਗਿਆਰਾਂ ਦੇ ਵਿੱਚ।
ਮਤਲਬ ਕਿ ਕੰਮ ਕਿੱਥੇ ਕਰਦੇ ਸੀਗੇ ਤੁਹਾਡੇ ਫਾਦਰ ਸਾਹਿਬ?
ਪਾਪਾ ਉੱਥੇ ਅ, ਘਾਹ ਮੰਡੀ ਵੱਲ ਉਹਨਾਂ ਦਾ ਸੀਗਾ ਕੰਮ, ਤੇ
ਮੰਡੀ ਲਾਉਂਦੇ ਸੀ, ਮੰਡੀ।
ਹੂੰ
ਉਹ ਬਾਏ ਪਤਾ ਨਹੀਂ ਉੱਥੇ ਕੀ ਕਰਨ ਗਏ, ਕੀ ਨਹੀਂ ਕਰਨ ਗਏ।
ਦਰਸ਼ਨ ਉੱਥੇ ਚੱਲੇ ਸੀ।
ਆ ਉੱਥੇ ਕਿਸੇ ਦੇ ਕੀਰਤਨ ਸੀਗਾ ਗੁਰੂ ਜੀ ਦਾ, ਉੱਥੇ ਜਾ ਰਹੇ ਸੀਗੇ।
ਹੂੰ ਪੈਦਲ ਹੀ ਗਏ ਸੀ ਕਾਮੜੀ ਚੌਂਕ ਤੋਂ?
ਪੈਦਲ ਹੀ ਗਏ ਸੀਗੇ ਪੈਦਲ। ਕੀ ਪਤਾ ਉੱਧਰੋਂ ਆ ਰਹੇ ਸੀਗੇ, ਜਾ ਰਹੇ ਸੀਗੇ, ਬਸ ਰਸਤੇ 'ਚ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਕੀ ਮੰਗ ਮੰਗਦੇ ਤੁਸੀਂ?
ਅਸੀਂ ਇਹੀ ਕਹਿੰਦੇ ਸਾਨੂੰ ਇਨਸਾਫ ਹੋਣਾ ਚਾਹੀਦਾ। ਸਾਡੇ ਪਾਪਾ ਚਲੇ ਗਏ ਨੇ ਸਾਰੀ ਉਮਰ ਲਈ, ਅਸੀਂ ਪਾਪਾ ਨੂੰ ਦੇਖ ਨਹੀਂ ਸਕਦੇ, ਕੁਛ ਨਹੀਂ ਕਰ ਸਕਦੇ।